ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ 13-0 ਦਾ ਜੋ ਦਾਅਵਾ ਕੀਤਾ ਗਿਆ ਸੀ, ਬਿਲਕੁਲ ਖੋਖਲਾ ਨਜ਼ਰ ਆਇਆ ਹੈ। ਪਰ ਗੱਲ ਅਸੀਂ ਸੰਗਰੂਰ ਸੀਟ ਦੀ ਕਰਾਂਗੇ, ਜਿੱਥੇ ਮੰਤਰੀ ਮੀਤ ਹੇਅਰ ਵੱਲੋਂ ਚੰਗੀ ਲੀਡ ਦੇ ਉੱਤੇ ਦਾਅਵੇਦਾਰੀ ਠੋਕੀ ਗਈ ਹੈ। ਸਭ ਤੋਂ ਅੱਗੇ ਚੱਲ ਰਹੇ ਨੇ, ਦੂਜੇ ਨੰਬਰ ਤੇ ਸਿਮਰਨਜੀਤ ਸਿੰਘ ਮਾਨ ਚੱਲ ਰਹੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ 1,12,805 ਦੇ ਮਾਰਜਨ ਤੇ ਮੀਤ ਹੇਅਰ ਸਭ ਤੋਂ ਟੌਪ ਤੇ ਚੱਲ ਰਹੇ ਨੇ। ਮੀਤ ਹੇਅਰ ਨੂੰ 2,33,430 ਵੋਟਾਂ ਪਈਆਂ ਨੇ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਨੇ, ਜਿਹੜੇ 1,20,625 ਵੋਟਾਂ ਦੇ ਦੂਜੇ ਨੰਬਰ ਤੇ ਨੇ। ਤੇ ਗੱਲ ਕਰੀਏ ਆਪਣੇ ਆਪ ਨੂੰ ਵੱਡਾ ਲੀਡਰ, ਦਿੱਗਜ ਲੀਡਰ ਕਹਾਉਣ ਵਾਲੇ ਸੁਖਪਾਲ ਸਿੰਘ ਖਹਿਰਾ ਬਿਲਕੁਲ ਠੁੱਸ ਨਜ਼ਰ ਆਏ, ਜਿਨ੍ਹਾਂ ਨੂੰ 1,17,037 ਵੋਟਾਂ ਪਈਆਂ ਨੇ। ਇਸ ਬਾਬਤ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਿਆਸੀ ਮਾਹਰ ਗੁਰਬਿਕਰਮ ਸਿੰਘ ਨਾਗਰਾ ਜੀ। ਨਾਗਰਾ ਸਾਹਿਬ, ਸਵਾਗਤ ਹੈ।
ਧੰਨਵਾਦ ਜੀ।
ਨਾਗਰਾ ਸਾਹਿਬ, ਕਿਵੇਂ ਦੇਖਦੇ ਹੋ ਸੰਗਰੂਰ ਸੀਟ ਨੂੰ ਵੀ ਸਿਮਰਨਜੀਤ ਸਿੰਘ ਮਾਨ ਜੋ ਮੌਜੂਦਾ ਐਮਪੀ ਸੀਗੇ, ਵੀ ਉਹ ਇੰਨਾ ਕਿਵੇਂ ਪਛੜ ਗਏ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਆਪਣੇ ਸਟੂਡੀਓ 'ਚ ਬੁਲਾ ਕੇ ਆਪਾਂ ਗੱਲਬਾਤ ਕਰਨ ਦਾ ਮੌਕਾ ਦਿੱਤਾ।
ਜੀ।
ਸੋ ਜਿੱਥੋਂ ਤੱਕ ਸੰਗਰੂਰ ਸੀਟ ਦੀ ਗੱਲ ਲੱਗ ਰਹੀ ਹੈ, ਤਾਂ ਸੰਗਰੂਰ ਸੀਟ ਦੇਖੋ ਸੁਭਾਵਿਕ ਹੈ, ਜਦੋਂ ਦੋ ਵੱਡੇ ਮਤਲਬ ਕੈਂਡੀਡੇਟ, ਹੈਵੀ weight candidate ਭਿੜਦੇ ਹੋਣ, ਤਾਂ ਇੱਕ ਨਾਲ ਬੰਦਾ ਕੈਂਡੀਡੇਟ ਜਿਹੜਾ ਮੈਂ ਸਮਝਦਾ ਖਹਿਰਾ ਸਾਹਿਬ ਨੇ ਬਹੁਤ ਨੁਕਸਾਨ ਜਿਹੜਾ ਕਰਿਆ ਮਾਨ ਸਾਹਿਬ ਦਾ, ਅਤੇ ਉਹਨਾਂ ਨੂੰ ਕਾਂਗਰਸ ਦੀ ਜਿਹੜੀ ਕੇਡਰ ਦੀ ਵੋਟ ਵੀ ਮੈਨੂੰ ਲੱਗਦਾ ਨਹੀਂ ਪਈ ਭੁਗਤੀ ਹੈ।
ਹੂੰ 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 ਭੁਗਤੀ ਹੈ।
ਸੋ ਉਹਨਾਂ ਨੇ ਕਿਤੇ ਨਾ ਕਿਤੇ ਜਿਹੜਾ ਉਹ ਮਾਨ ਸਾਹਿਬ ਦਾ ਤਾਂ ਨੁਕਸਾਨ ਕੀਤਾ ਹੀ ਹੈ।
ਹਾਂ
ਉੱਥੇ ਸਰਕਾਰ ਨੂੰ ਜਿਹੜੇ ਉਹਨਾਂ ਦੇ ਵਿਰੋਧੀ ਸੀ, ਮਤਲਬ ਆਪਣੇ ਆਪ ਨੂੰ ਜਿਹੜੇ ਕਹਿ ਰਹੇ ਸੀ ਕਿ ਮੈਂ ਆਪ ਦਾ ਵਿਰੋਧੀ ਹਾਂ, ਕੱਟੜ ਵਿਰੋਧੀ ਹਾਂ, ਮੇਰੇ 'ਤੇ ਪਰਚੇ ਹੋਏ, ਮੇਰੇ 'ਤੇ ਉਹਨਾਂ ਨੇ ਬਦਲਾਖੋਰੀ ਦੀ ਨੀਤੀ ਨਾਲ ਨਾ ਚੱਲੇ, ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਫਾਇਦਾ ਪਹੁੰਚਾ ਤਾ, ਉਲਟ ਪੈ ਗਏ ਉਹਨਾਂ।
ਹੂੰ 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 ਫਾਇਦਾ ਬਚਾ। ਨਹੀਂ, ਖੈਰੇ ਦੇ ਜਾਣ ਨਾਲ ਨੁਕਸਾਨ ਵੀ ਬਹੁਤ ਹੋਇਆ ਕਾਂਗਰਸ ਦਾ। ਦੇਖੋ, ਆਪਣੇ ਗੋਲਡੀ ਵੀ ਛੱਡ ਕੇ ਗਏ ਪਾਰਟੀ।
ਗੋਲਡੀ ਜੀ ਵੀ ਚੱਲ ਗਏ, ਪਰ ਓਵਰਆਲ ਜਿਹੜਾ ਹੈ ਉਹ, ਕਿਉਂਕਿ ਜੇ ਆਪਾਂ ਬਾਕੀ ਲੋਕ ਸਭਾ ਸੀਟ ਦੇਖੀਏ ਕਾਂਗਰਸ ਬਹੁਤ ਅੱਪ ਨਜ਼ਰ ਆ ਰਹੀ ਹੈ, ਪਰ ਸੰਗਰੂਰ 'ਚ ਕੀ ਇਹੋ ਜਿਹਾ ਹੋਇਆ ਜਿਹਦੇ ਨਾਲ ਸੰਗਰੂਰ ਜਿਹੜੀ ਹੈ ਉਹ ਐ ਤਾਂ ਹੈ ਨਹੀਂ ਜੀ।
ਹੂੰ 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 ਹੂੰ
ਦੇਖੋ ਵੀ ਨਾਲ ਨਾਲ ਇਲਾਕੇ ਨੇ ਅਤੇ ਵੀ ਵੇਵ ਤਾਂ ਸਾਰੇ ਪਾਸੇ ਚੱਲਦੀ ਹੈ ਨਾ, ਅਤੇ ਸੰਗਰੂਰ 'ਚ ਕੀ ਇਹੋ ਜਿਹਾ ਹੋ ਗਿਆ ਜਿੱਥੇ, ਕਿਉਂਕਿ ਕੇਡਰ ਨਾਲ ਨਹੀਂ ਤੁਰੇ।
ਹੂੰ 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 ਹਾਂ, ਕੇਡਰ ਨਹੀਂ, ਬਸ ਮਾਰਜਨ ਵੀ ਬਹੁਤ ਵੱਡਾ ਕਰਤਾ, 1,12,000 ਦਾ ਮਾਰਜਨ ਹਜੇ ਹੈ, ਇਹ ਨਹੀਂ ਪਤਾ ਵੀ 1.5 1.75 ਲੱਖ ਤੱਕ ਮਾਰਜਨ ਪਹੁੰਚ ਜਾਵੇ।
ਬਹੁਤ ਵੱਡਾ 1 ਲੱਖ ਫਿਲਹਾਲ ਜੀ, ਇਹ ਵਧਣ ਦੇ ਅਸਾਰ ਨੇ ਜੀ ਜਿੱਦਾਂ।
ਵਧਣ ਦੇ ਅਸਾਰ ਨੇ। ਗੱਲ ਇਹ ਹੈ ਵੀ ਕਹਿੰਦੇ ਨੇ, ਲੋਕ ਕਹਿ ਰਹੇ ਨੇ, ਅਸੀਂ Video ਦੇਖੀਆਂ, ਲੋਕ ਕਹਿੰਦੇ ਵੀ ਖਹਿਰਾ ਤਾਂ ਸਿਰਫ ਇਹ ਦੂਜਿਆਂ ਨੂੰ ਹਰਾਉਣ ਵਾਸਤੇ ਆਉਂਦਾ, ਪਿਛਲੀ ਵਾਰ ਬੀਬੀ ਬਾਦਲ ਨੂੰ ਜਿਤਾਉਣ ਵਾਸਤੇ ਆਇਆ, ਕਹਿੰਦੇ ਇਸ ਵਾਰ ਸਿਮਰਨਜੀਤ ਮਾਨ ਨੂੰ ਹਰਾਉਣ ਵਾਸਤੇ ਸੰਗਰੂਰ ਤੋਂ ਆਇਆ।
ਬਿਲਕੁਲ ਬਿਲਕੁਲ। ਇਸ ਵਾਰ ਉਹਨਾਂ ਦੀ ਜਿਹੜੀ ਖਹਿਰਾ ਸਾਹਿਬ ਦੀ ਜਿਹੜੀ ਸੀਗੀ ਜੋ ਰਣਨੀਤੀ ਉਹਨਾਂ ਨੇ ਬਣਾਈ ਸੀ, ਉਹਨਾਂ ਦੇ ਉਲਟ ਪੈ ਗਈ ਹੈ।
ਹੂੰ ਆਪਾਂ ਲੁਧਿਆਣੇ ਸੀਟ ਦੀ ਗੱਲ ਕਰਦੇ ਹਾਂ। ਲੁਧਿਆਣੇ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਾਂਗਰਸੀ ਪ੍ਰਧਾਨ ਸੀਗੇ ਤੇ ਉਹ 15,664 ਦੀ ਲੀਡ ਤੇ ਅੱਗੇ ਚੱਲ ਰਹੇ ਨੇ, ਜਿਨ੍ਹਾਂ ਨੂੰ 90,000 ਦੇ ਨੀਅਰ ਅਬਾਊਟ ਵੋਟਾਂ ਪੈ ਚੁੱਕੀਆਂ ਨੇ। ਅਤੇ ਦੂਜੇ ਨੰਬਰ ਤੇ ਰਵਨੀਤ ਬਿੱਟੂ ਨੇ, ਜਿਹੜੇ 73,873 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਨੇ। ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਇੱਥੇ ਆਮ ਆਦਮੀ ਪਾਰਟੀ ਵਾਲੇ ਤਾਂ ਦਾਅਵਾ ਕਰਦਾ ਸੀ, ਕਹਿੰਦਾ ਵੀ ਬਿੱਟੂ ਤੇ ਰਾਜਾ ਗੱਪੀ ਜਿੱਤੂਗਾ ਸਾਡਾ ਪੱਪੀ, ਪੱਪੀ ਤਾਂ ਰੇਸ 'ਚ ਵੀ ਨਹੀਂ।
ਦੇਖੋ ਜੀ, ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਹੋ, ਕਿਤੇ ਨਾ ਕਿਤੇ ਜਿਹੜੇ ਪਾਰਟੀਆਂ ਬਦਲ ਰਹੇ ਨੇ ਲੋਕ, ਉਹ ਵੀ ਲੋਕਾਂ ਨੇ ਇਸ ਜਿਹੜਾ ਟ੍ਰੈਂਡ ਆ ਰਿਹਾ ਇਸ 'ਚ ਉਹਨਾਂ ਨੂੰ ਡਿਸਲਾਈਕ ਕੀਤਾ।
ਹੂੰ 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 ਹੂੰ
ਸੋ ਰਵਨੀਤ ਬਿੱਟੂ ਥਰਡ ਟਾਈਮ ਦੇ ਐਮਪੀ ਸੀ, ਸਿਟਿੰਗ ਐਮਪੀ ਸੀ, ਉਹਨਾਂ ਨੂੰ ਪਾਰਟੀ ਜਿਹੜੀ ਉਹਨਾਂ ਨੇ ਬਦਲੀ ਹੈ ਉਹਦਾ ਨਹੀਂ ਲੋਕਾਂ ਨੇ ਦਿੱਤਾ।
ਹੂੰ ਹੂੰ
ਇਹ ਦੂਜੇ ਪਾਸੇ ਰਾਜਾ ਵੜਿੰਗ ਜੀ ਦੀ ਗੱਲ ਕਹਿ ਰਹੇ ਹੋ, ਉਹਨਾਂ ਦੀ ਕੰਪੇਨਿੰਗ ਜੇ ਦੇਖੀਏ ਆਪਾਂ, ਦਿਨੋਂ ਦਿਨ ਉਹਨਾਂ ਨੇ ਕਵਰ ਕੀਤਾ।
ਹੂੰ ਪ੍ਰਧਾਨ ਸੀ ਨਾ,
ਪ੍ਰਧਾਨ ਸੀ ਜਾਂ ਕਹਿ ਲਓ ਉਹਨਾਂ ਦੀ ਵਾਈਫ ਨੇ ਬਹੁਤ ਅੱਛਾ ਕੈਂਪੇਨ ਕੀਤਾ ਉਹਨਾਂ ਲਈ।
ਹੂੰ
ਪੂਰੇ ਕਾਂਗਰਸ ਕੈਡਰ ਨੇ ਜਿਹੜਾ ਲੁਧਿਆਣੇ 'ਚ ਕਾਫੀ ਅੱਛਾ ਉਹ ਕੀਤਾ ਕੈਂਪੇਨ।
ਹੂੰ ਨਹੀਂ, ਲੋਕ ਇਦਾਂ ਵੀ ਕਹਿੰਦੇ ਨੇ, ਕਹਿੰਦੇ ਵੀ ਬਿੱਟੂ ਦੀਆਂ ਕੁਝ ਵੋਟਾਂ ਰਾਜੇ ਨੂੰ ਪੈ ਗਈਆਂ, ਕਿਉਂਕਿ ਲੋਕ ਕਹਿੰਦੇ ਸਮਝਦੇ ਸੀ ਕਿਤੇ ਬਿੱਟੂ ਪੰਜੇ ਤੋਂ ਹੈ, ਪੰਜੇ ਵਾਲੀ ਵੋਟ ਵੀ ਕਹਿੰਦੇ ਹਾਂ ਟੁੱਟੀ ਹੈ, ਲੋਕ ਕਹਿ ਰਹੇ ਨੇ।
ਹੋ ਸਕਦਾ, ਕਿਉਂਕਿ ਰਵਨੀਤ ਬਿੱਟੂ ਦਾ ਦੇਖੋ, ਜੇ ਕਾਂਗਰਸ ਤੋਂ ਜੇ ਆਪਾਂ ਕਹਿ ਦਈਏ ਕਿ ਉਹ ਨਾਤਾ ਅੱਜ ਦਾ ਤਾਂ ਹੈ ਨਹੀਂ ਜੀ, ਕਾਂਗਰਸ ਉਹਨਾਂ ਦੇ ਖੂਨ 'ਚ ਰਚੀ ਹੋਈ ਹੈ।
ਹੂੰ ਖੂਨ ਚ।
ਉਹਨਾਂ ਦੇ ਗ੍ਰੈਂਡਫਾਦਰ ਸਰ ਬੇਅੰਤ ਸਿੰਘ ਅਤੇ ਉਹਨਾਂ ਦੇ ਕਜ਼ਨ ਬ੍ਰਦਰ ਇੱਥੋਂ ਆਪਣਾ ਗੁਰਕੀਰਤ ਜੀ, ਸਾਰਾ ਪਰਿਵਾਰ ਕਾਂਗਰਸ ਹੈ।
ਹੂੰ
ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੇ ਉਹਨਾਂ ਨੂੰ ਬੀਜੇਪੀ ਜਾਣ ਕਰਕੇ ਉਹਨਾਂ ਨੂੰ ਡਿਸਲਾਈਕ ਕੀਤਾ।
ਹੂੰ ਤੇ ਪੰਥਕ ਸੀਟ ਦਾ ਕੀ ਕਹਿੰਦੇ ਹੋ ਖਡੂਰ ਸਾਹਿਬ ਤੋਂ? ਰਿਕਾਰਡ ਤੋੜ ਤੇ
ਪੰਥਕ ਸੀਟ ਦਾ ਦੇਖੋ ਜੀ, ਰਿਕਾਰਡ ਤੋੜ 'ਤੇ ਬਹੁਤ ਲੀਡ ਹੈ ਅੱਗੇ।
80,000 ਦੀ ਲੀਡ ਤੇ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਨੇ।
ਔਰ ਇਹ ਮੈਂ ਆਪਣਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਸ ਪੰਥਕ ਸੀਟ ਦੇ ਨਾਲ ਨਾਲ ਲੋਕਾਂ ਨੇ ਫਰੀਦਕੋਟ ਵੀ ਜਿਹੜੀ ਹੈ ਉਹ ਹਨੇਰੀ ਲਿਆਤੀ ਹੈ।
ਫਰੀਦਕੋਟ ਵੀ 35 ਤੋਂ 40,000 ਦੇ ਲੀਡ ਤੇ ਕਰਮਜੀਤ ਅਨਮੋਲ ਪਛਾੜ ਤੇ, ਜਿਹੜੇ ਭਗਵੰਤ ਮਾਨ ਦੇ ਕਰੀਬੀ ਨੇ, ਸਾਰਾ ਤੰਤਰ ਉੱਥੇ ਲਾਤਾ ਹਨਾ, ਸਾਰੇ ਤੁਹਾਨੂੰ ਦੇਖਿਆ ਹੀ ਆਪਾਂ ਨੇ।
ਬਿਲਕੁਲ ਆ ਤਾਂ ਸਭ ਤੋਂ ਜਦੋਂ ਮੈਨੂੰ ਯਾਦ ਹੈ ਜਦੋਂ ਇਲੈਕਸ਼ਨ ਅਨਾਉਂਸ ਹੋਈ ਸੀ, ਦੋ ਸੀਟਾਂ ਸਭ ਤੋਂ ਸੇਫ ਮੰਨ ਰਹੇ ਸੀ ਆਮ ਆਦਮੀ ਪਾਰਟੀ, ਇੱਕ ਫਰੀਦਕੋਟ, ਇੱਕ ਫਤਿਹਗੜ੍ਹ ਸਾਹਿਬ।
ਹੂੰ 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 ਦੋਨੇ ਡਾਊਨ
ਦੋਨੇ ਡਾਊਨ ਨੇ। ਫਤਿਹਗੜ੍ਹ ਸਾਹਿਬ ਤੋਂ ਵੀ ਗਣਿਤ ਪੁੱਠਾ ਪੈਂਦਾ ਨਜ਼ਰ ਆ ਰਿਹਾ, 19-20 ਹਜ਼ਾਰ ਦੀ
ਪੈ ਗਿਆ, 20,000 ਦੇ ਮਾਰਜਨ ਤੇ ਅੱਗੇ ਚੱਲ ਰਹੇ ਨੇ ਅਮਰ ਸਿੰਘ।
ਅਮਰ ਸਿੰਘ। ਔਰ ਫਤਿਹਗੜ੍ਹ ਸਾਹਿਬ ਦੀ ਮੈਂ ਇੱਥੇ ਗੱਲ ਕਰੂੰਗਾ, ਕੰਪੇਨਿੰਗ ਬਹੁਤ ਟਾਈਮ ਪਹਿਲਾਂ ਸ਼ੁਰੂ ਕਰਤੀ ਸੀ ਗੁਰਪ੍ਰੀਤ ਜੀਪੀ ਜੀ ਨੇ, ਬਹੁਤ ਵਧੀਆ ਕੈਂਪੇਨਿੰਗ ਚੱਲੀ ਉਹਨਾਂ ਦੀ, ਮਤਲਬ ਕੋਈ ਜਿਹੜਾ ਕੈਂਡੀਡੇਟ ਸੀ ਉਹ ਨੇੜੇ ਤੇੜੇ ਵੀ ਨਹੀਂ ਸੀ ਨਜ਼ਰ ਆ ਰਿਹਾ।
ਦੋ ਸਭ ਤੋਂ ਪਹਿਲਾਂ ਕੈਂਡੀਡੇਟ ਸੀ। ਹੂੰ ਹੂੰ
ਬਟ 10 ਦਿਨ ਤੋਂ ਵੋਟਾਂ ਤੋਂ ਪਹਿਲਾਂ ਇਹੋ ਜਿਹੀ ਇੱਕ ਵੇਵ ਚੱਲੀ ਜਿਹਦੇ ਨਾਲ ਲੋਕ ਕਹਿਣ ਲੱਗ ਗਏ ਕਿ ਫਸਵਾਂ ਮੁਕਾਬਲਾ।
ਹਵਾ। ਹੂੰ
ਦੇਖੋ, ਆਪਾਂ ਗਰਾਊਂਡ 'ਚ ਰਹਿੰਦੇ ਹਾਂ, ਫਸਵਾਂ ਮੁਕਾਬਲਾ ਜੀ, ਫਸਵਾਂ ਮੁਕਾਬਲਾ।
ਹੂੰ
ਸੋ ਉਹ ਦਿਖ ਰਿਹਾ ਹੁਣ
ਆਪਾਂ ਅੰਮ੍ਰਿਤਪਾਲ ਜਿਹੜੀ ਖਡੂਰ ਸਾਹਿਬ ਦੀ ਸੀਟ ਆ ਉਹਦੇ ਆਪਾਂ ਅੰਕੜੇ ਦੱਸ ਦਈਏ ਵੀ ਭਾਈ ਅੰਮ੍ਰਿਤਪਾਲ ਸਿੰਘ 80,000 ਦੀ ਲੀਡ ਤੇ ਅੱਗੇ ਚੱਲ ਰਹੇ ਨੇ, ਉਹਨਾਂ ਨੂੰ 2,00,1532 ਵੋਟਾਂ ਪਈਆਂ ਨੇ ਤੇ ਕੁਲਵੀਰ ਸਿੰਘ ਜੀਰਾ ਦੂਜੇ ਨੰਬਰ ਤੇ ਕਾਂਗਰਸ ਪਾਰਟੀ ਤੋਂ ਨੇ, ਜਿਨ੍ਹਾਂ ਨੂੰ 1,21,000 ਵੋਟਾਂ ਪਈਆਂ ਨੇ, ਅਤੇ ਲਾਲਜੀਤ ਸਿੰਘ ਭੁੱਲਰ ਜਿਹੜੇ ਮੰਤਰੀ ਨੇ ਮੌਜੂਦਾ ਸਰਕਾਰ ਦੇ ਵਿੱਚ, ਉਹਨਾਂ ਨੂੰ 1,04,000 ਵੋਟ ਪਈ ਹੈ।
ਜੀ।
ਅਤੇ ਚੌਥੇ ਨੰਬਰ ਤੇ ਹੈਰਾਨ ਕਰਨ ਵਾਲੀ ਗੱਲ ਹੈ, ਪੰਥਕ ਕਹਾਉਣ ਵਾਲੇ ਵਿਰਸਾ ਸਿੰਘ ਵਲਟੋਹਾ ਦਿਖ ਵੀ ਨਹੀਂ ਰਹੇ, ਕਿਉਂਕਿ ਚੌਥੇ ਨੰਬਰ ਤੇ ਬੀਜੇਪੀ ਦੇ ਮਨਜੀਤ ਸਿੰਘ ਮੰਨਾ ਨੇ ਜਿਹੜੇ 48,000 ਵੋਟ ਲੈ ਗਏ, ਤੇ ਸਭ ਤੋਂ ਲਾਸਟ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਜੋ 44,000 ਵੋਟ ਤੇ ਨੇ। ਇਹ ਸੀ ਖਡੂਰ ਸਾਹਿਬ ਸੀਟ ਦਾ ਜਿਹੜੇ ਅੰਕੜੇ ਸੀ। ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਉਹਨਾਂ ਦੀ, ਇਹਨਾਂ ਨੇ ਵੀ ਰਿਕਾਰਡ ਤੋੜਤੇ ਜੀ। ਕਹਿੰਦੇ ਸੀ ਪਹਿਲਾਂ ਫਤਿਹਗੜ੍ਹ ਸਾਹਿਬ ਤੋਂ ਲੜਨਾ, ਇਹ ਅਫਵਾਹਾਂ ਹੁੰਦੀਆਂ ਸੀ।
ਦੇਖੋ ਚੰਨੀ, ਹਾਂਜੀ, ਚਰਨਜੀਤ ਸਿੰਘ ਚੰਨੀ ਜੋ ਕਿ ਸਾਬਕਾ ਮੁੱਖ ਮੰਤਰੀ ਨੇ, ਸੋ ਕਾਂਗਰਸ ਨੇ ਬੜਾ ਵੱਡਾ ਦਾਅ ਖੇਡਿਆ ਜਲੰਧਰ 'ਚ।
ਹੂੰ ਹੂੰ
ਕਾਂਗਰਸ ਨੇ ਆਪਣਾ ਜੋ ਕਾਂਗਰਸ ਦਾ ਉੱਥੇ ਲੋਕਲ ਸੀ ਮਰਹੂਮ ਚੌਧਰੀ ਸੰਤੋਖ ਸਿੰਘ ਦੇ ਪਰਿਵਾਰ ਨੂੰ ਦਰਕਿਨਾਰ ਕਰਤਾ, ਕਿਉਂਕਿ ਹੈਵੀ ਵੇਟ ਕੈਂਡੀਡੇਟ ਸੀ।
ਚੌਧਰੀ ਸਾਹਿਬ ਪਰਿਵਾਰ।
ਦੇਖੋ, ਚਰਨਜੀਤ ਸਿੰਘ ਚੰਨੀ ਬਹੁਤ ਵੱਡੀ, ਮਤਲਬ ਆਪਾਂ ਨੂੰ ਲੱਗ ਰਿਹਾ ਸੀ ਡੇ 1 ਤੋਂ ਕਿ ਜਲੰਧਰ ਮਤਲਬ ਸਵੀਪ ਕਰੂਗਾ।
ਬਿਲਕੁਲ।
ਸੋ ਉਹੀ ਹੋਇਆ। ਕਾਂਗਰਸ ਬਹੁਤ,
1,26,000 ਦੇ ਮਾਰਜਨ ਤੇ ਅੱਗੇ ਨੇ।
ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ
ਸਭ ਤੋਂ ਲੀਡ ਤੇ ਇਹ ਚੱਲ ਰਹੇ ਨੇ, ਫਿਰ ਮੀਤ ਹੇਅਰ ਚੱਲ ਰਹੇ ਨੇ, ਫਿਰ ਭਾਈ ਅੰਮ੍ਰਿਤਪਾਲ ਸਿੰਘ। ਇਹਨਾਂ ਦਾ ਆਪਾਂ ਦੱਸ ਦਿੰਦੇ ਹਾਂ ਅੰਕੜੇ। ਜਲੰਧਰ ਦੇ ਵਿੱਚ ਕਾਂਗਰਸ ਦੇ ਚਰਨਜੀਤ ਚੰਨੀ ਨੂੰ 3,20,000 ਵੋਟ, ਸੁਸ਼ੀਲ ਕੁਮਾਰ ਰਿੰਕੂ ਜੋ ਬੀਜੇਪੀ ਦੇ ਨੇ ਉਹਨਾਂ ਨੂੰ 1,93,000 ਅਤੇ ਆਮ ਆਦਮੀ ਪਾਰਟੀ ਦੇ ਪਵਨ ਟੀਨੂ ਇਹ 1,70,000 ਤੇ ਮੋਹਿੰਦਰ ਕੇਪੀ ਅਕਾਲੀ ਦਲ ਦੇ ਇਹਨਾਂ ਨੂੰ 53,000 ਵੋਟ ਪਈ ਹੈ। ਇੱਕ ਵੱਡੀ ਗੱਲ ਇਹ ਹੈ ਵੀ ਸੁਸ਼ੀਲ ਰਿੰਕੂ ਨੇ ਜਿਹੜੇ ਇਹ ਪਿਛਲੀ ਵਾਰ ਐਮਪੀ ਸੀ ਹਨਾ, ਤੇ ਐਮਪੀ ਹੋਣ ਦੇ ਬਾਵਜੂਦ ਵੀ ਇਹ ਦੂਜੇ ਮਤਲਬ ਰਹੇ ਨੇ, ਪਾਰਟੀਆਂ ਬਦਲਣ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਇਹਨਾਂ ਪ੍ਰਤੀ ਪਿਆਰ ਹੈ।
ਬਦਲਦੇ ਰਹੇ। ਦੇਖੋ ਜੀ, ਬੀਜੇਪੀ ਦਾ ਜਿਹੜਾ ਇੱਕ ਕਹਿ ਲਈਏ ਆਪਾਂ ਇੱਕ ਗਰੁੱਪ ਹੈ ਜਿਹੜਾ ਉਹ ਬੀਜੇਪੀ ਨੂੰ ਭੁਗਤ ਰਿਹਾ। ਸੋ ਬਟ ਇੱਕ ਫੈਕਟਰ ਜਲੰਧਰ 'ਚ ਫੈਕਟ ਦੀ ਗੱਲ ਇਹ ਹੈ ਕਿ ਜਲੰਧਰ ਸਭ ਤੋਂ ਜ਼ਿਆਦਾ ਜਿਹੜੀ ਐਸਸੀ ਵੋਟ ਆਪਾਂ ਕਹਿੰਦੇ ਆ, ਐਸਸੀ ਵੋਟ ਆ, ਤੇ ਜੇ ਉਹ ਕਾਂਗਰਸ ਵੱਲ ਜਾ ਰਹੀ ਹੈ ਤਾਂ ਇਹ ਆਪ ਲਈ ਜ਼ਰੂਰ ਖਤਰੇ ਦੀ ਘੰਟੀ ਹੋਊ।
ਬੱਲਾ ਡੇਰਾ ਵੈਸੇ ਸਾਰਾ ਭੁਗਤਿਆ ਚਰਨਜੀਤ ਸਿੰਘ ਚੰਨੀ ਹੋਰਾਂ ਨੇ।
ਹਾਂ, ਆਪ ਲਈ ਖਤਰੇ ਦੀ ਘੰਟੀ ਹੋਊਗੀ ਮੇਰੇ ਹਿਸਾਬ ਨਾਲ
ਤੇ ਜਿਹੜੀ ਆਪਣੀ ਸੈਲੀਬ੍ਰਿਟੀ ਸੀਟ ਹੁੰਦੀ ਹੈ ਗੁਰਦਾਸਪੁਰ ਦੀ, ਉਹਦੇ ਵਿੱਚ ਵੀ ਉਲਟ ਫੇਰ ਹੋ ਗਿਆ।
ਜੀ। ਉਲਟ ਫੇਰ ਹੋ ਗਿਆ। ਲੋਕਾਂ ਨੇ ਸੈਲੀਬ੍ਰਿਟੀ ਤਾਂ ਦੇਖੋ ਡਿਸਲਾਈਕ ਹੀ ਕਰਦੇ ਨਾ ਇਸ ਵਾਰ।
ਹਾਂ ਕਰਤੇ।
ਕਰਮਜੀਤ ਅਨਮੋਲ ਦੇਖੋ ਤੇ ਇੱਕ ਲਾਈਵ ਐਗਜ਼ਾਮਪਲ ਹੈ, ਤੇ ਇਸ ਵਾਰ ਤਾਂ ਜੀ ਮਤਲਬ
ਹੂੰ ਹੂੰ ਸੁਖਜਿੰਦਰ ਰੰਧਾਵਾ ਉੱਥੋਂ 30,000 ਦੀ ਲੀਡ ਤੇ ਅੱਗੇ ਚੱਲ ਰਹੇ ਨੇ ਕਾਂਗਰਸ ਦੇ ਨਾ, ਤੇ ਉੱਥੇ ਵੀ ਬੀਜੇਪੀ ਰੇਸ ਦੇ ਵਿੱਚ ਹੈ।
ਅੱਗੇ
ਬੀਜੇਪੀ ਨੂੰ 1 ਲੱਖ ਵੋਟ ਨੀਅਰ ਅਬਾਊਟ ਪੈ ਗਈ ਹੈ ਤੇ ਸੁਖਜਿੰਦਰ ਰੰਧਾਵਾ ਨੂੰ 1,38,000 ਪਈ ਹੈ।
ਜੀ।
ਤੇ ਜਿਹੜੇ ਆਮ ਆਦਮੀ ਪਾਰਟੀ ਦੇ ਉੱਥੇ ਬਟਾਲੇ ਦੇ ਐਮਐਲਏ ਸੀ ਸ਼ੈਰੀ ਕਲਸੀ, ਤੇ ਉਹ 1 ਲੱਖ ਵੋਟ ਤੇ ਤੀਜੇ ਨੰਬਰ ਤੇ ਚੱਲ ਰਹੇ ਨੇ, ਤੇ ਦਲਜੀਤ ਸਿੰਘ ਚੀਮਾ ਤਾਂ ਕੁੱਲ 29,000 ਵੋਟ ਪਈ ਹੈ। ਅਕਾਲੀ ਦਲ ਬਹੁਤ ਜ਼ਿਆਦਾ ਪਛੜ ਗਿਆ ਇਹ ਇਲੈਕਸ਼ਨ ਦੇ ਵਿੱਚ। ਚਲੋ ਵੋਟ ਬੈਂਕ ਹੈ ਉਹ ਵੱਧ ਹੈ, ਉਹ ਕਿਵੇਂ ਹੁੰਦਾ ਆਪਾਂ ਦੇਖਾਂਗੇ। ਪਰ ਹੁਣ ਆਪਾਂ ਨਾ ਬਠਿੰਡੇ ਦੀ ਗੱਲ ਕਰਦੇ ਹਾਂ, ਜਿਹੜਾ ਕਹਿੰਦੇ ਸੀ ਭਗਵੰਤ ਮਾਨ ਕਹਿੰਦਾ ਜੀ ਅਸੀਂ ਤਾਂ ਬਾਦਲਾਂ ਨੂੰ ਖੂੰਜੇ ਲਾ ਦਾਂਗੇ, ਸੌਖਾ ਨਹੀਂ।
ਸੀਟ ਫਸ ਗਈ ਬਠਿੰਡੇ ਤੋਂ ਭਗਵੰਤ ਮਾਨ।
ਹਾਂ, ਸੀਟ ਫਸ ਗਈ ਕਿੱਕਲੀ।
ਹਾਂ, ਤੋ ਕਿੱਕਲੀ ਉਲਟ, ਕਿੱਕਲੀ ਜਿਹੜੀ ਉਲਟ ਪੈ ਗਈ ਹੈ।
ਹਾਂ, ਹੁਣ ਕਿੱਕਲੀ ਹੋਰ ਵੀ ਆ ਰਹੀ।
ਬਠਿੰਡਾ ਸੀਟ ਜਿਹੜੀ ਹੈ ਉਹ ਹਰਸਿਮਰਤ ਕੌਰ ਬਾਦਲ ਕਿੰਨੇ ਵੋਟਾਂ ਤੇ
2,61,000 ਵੋਟ ਪਈ ਹੈ, 43,000 ਦੀ ਲੀਡ ਤੇ ਨੇ।
43,000। ਉਹ ਮੈਨੂੰ ਨਹੀਂ ਲੱਗਦਾ 43,000 ਦੀ ਜਿਹੜੀ ਲੀਡ ਟੁੱਟੂਗੀ। ਔਰ ਸਾਰਾ ਸਰਕਾਰ ਵੀ ਬਠਿੰਡੇ ਝੋਕਦੀ ਸੀ, ਗੁਰਮੀਤ ਖੁੱਡੀਆਂ ਜਿਨ੍ਹਾਂ ਦਾ ਜਿਹੜਾ ਸਿਆਸੀ ਆਪਾਂ ਕਹਿ ਲਈਏ ਬਾਦਲ ਸਾਹਿਬ ਨੂੰ ਹਰਾਇਆ, ਸੇ ਉਹਨਾਂ ਦਾ ਸਿਆਸੀ ਜੀਵਨ ਬੜਾ ਵਧੀਆ ਮੰਨਿਆ ਜਾਂਦਾ ਬਠਿੰਡੇ ਦੇ ਲੋਕ ਉੱਧਰ, ਬਟ ਉਹ ਵੀ ਇਹਨਾਂ ਨੇ ਦਾਅ 'ਤੇ ਲਾਤਾ ਝਾੜੂ ਅਮਲਾ ਆਮ ਆਦਮੀ ਪਾਰਟੀ ਨੇ।
ਬਿਲਕੁਲ। ਜਿਨ੍ਹਾਂ ਨੇ ਬਾਦਲ ਹਰਾਏ, ਵੱਡੇ ਬਾਦਲ। ਹੂੰ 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 ਹਾਂ,
ਸੋ
ਤੁਸੀਂ ਦੇਖੋ 2014 ਚ ਜਦੋਂ ਬੀਬਾ ਬਾਦਲ ਲੜਦੇ ਨੇ ਤਾਂ ਕਾਂਗਰਸ ਵੱਲੋਂ ਉੱਥੇ ਮਨਪ੍ਰੀਤ ਬਾਦਲ ਲੜਦੇ ਨੇ, 19,500 ਦੀ ਤੇ ਜਿੱਤਦੇ ਨੇ ਬੀਬੀ ਬਾਦਲ।
ਜੀ
2019 ਦੇ ਵਿੱਚ ਉੱਥੇ ਰਾਜਾ ਵੜਿੰਗ ਆ ਜਾਂਦੇ ਨੇ, ਰਾਜਾ ਵੜਿੰਗ ਫਿਰ 21,000 ਤੇ ਹਾਰਦੇ ਨੇ, ਠੀਕ ਹੈ।
ਜੀ ਹਾਰਦੇ ਨੇ।
ਤੇ ਆਹ ਮਾਰਜਨ ਇਹਨਾਂ ਨੇ 43,000 ਕਰਤਾ, ਇਹ ਵਾਧਾ ਵਾਧਾ ਮੈਨੂੰ ਲੱਗਦਾ ਹੈ 60-65,000 ਤੇ ਪਹੁੰਚੂਗਾ।
ਇੱਕ ਚੀਜ਼ ਹੋਰ ਸਰ ਆਪਾਂ ਦੇਖਣੀ ਪਊਗੀ ਇਸ 'ਚ, ਜਿਹੜੀ ਬਠਿੰਡਾ ਇਲੈਕਸ਼ਨ ਸੀ, ਆਪਾਂ ਆਮ ਕੰਪੇਨਿੰਗ ਸੁਣੀ ਹੈ ਬਾਕੀ ਲੀਡਰਾਂ ਦੀ, ਹਰਸਿਮਰਤ ਬਾਦਲ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਨਿਰੀ ਜਿਹੜੀ ਰਿਲੀਜੀਅਸਲੀ ਡਿਵੈਲਪਮੈਂਟ ਦੇ ਮੁੱਦੇ ਤੇ ਚੋਣ ਲੜੀ ਹੈ।
ਹੂੰ ਹੂੰ
ਉਹ ਆਪਣੀਆਂ ਪ੍ਰਾਪਤੀਆਂ ਗਿਣਾਉਂਦੇ ਰਹੇ ਹੈ ਤੇ ਕਿ ਅਸੀਂ ਬਠਿੰਡੇ ਆਹ ਕਰਤਾ, ਇਨਫਰਾਸਟ੍ਰਕਚਰ ਦੇਤਾ, ਏਮਸ ਦੇਤਾ।
ਹੂੰ ਹੈ।
ਸੋ ਕਿਤੇ ਨਾ ਕਿਤੇ ਲੋਕ ਉਹਨਾਂ ਤੇ ਲੋਕਾਂ ਨੇ ਵਿਸ਼ਵਾਸ ਕੀਤਾ
ਨਹੀਂ, ਹੁਣ ਤਾਂ ਭਗਵੰਤ ਮਾਨ ਦੀ ਕਿੱਕਲੀ ਦਾ ਵੀ ਜਵਾਬ ਆਉਣ ਲੱਗ ਗਿਆ ਸੋਸ਼ਲ ਮੀਡੀਆ ਤੇ, ਪਤਾ ਨਹੀਂ ਕਹਿੰਦੇ 13 ਚੋਂ ਇੱਕ ਕੱਟ ਦੋ, ਇਦਾਂ ਦੇ ਕੋਈ ਕਿੱਕਲੀ ਚੱਲਦੀ ਹੈ।
ਜੀ। ਹਾਂ, ਕਾਫੀ ਵਾਇਰਲ ਹੋ ਰਿਹਾ ਕਿ ਚਲੋ ਇਹ ਤਾਂ ਹੁਣ ਦੇਖੋ ਜੀ।
ਹਾਂ। ਤੇ ਇੱਕ ਆਪਾਂ ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰਦੇ ਹਾਂ, ਜਿੱਥੇ ਅਕਾਲੀ ਦਲ ਨੇ ਅਨਿਲ ਜੋਸ਼ੀ ਤੇ ਦਾਅ ਖੇਡਿਆ ਸੀ ਵੀ ਹਿੰਦੂ ਚਿਹਰਾ, ਪਰ ਪੁੱਠਾ ਪੈ ਗਿਆ।
ਜੀ, ਪੁੱਠਾ ਪੈ ਗਿਆ।
ਅਨਿਲ ਜੋਸ਼ੀ ਚੌਥੇ ਨੰਬਰ ਤੇ ਨੇ, ਕੁੱਲ 76,000 ਵੋਟ ਪਈ ਅਨਿਲ ਜੋਸ਼ੀ ਨੂੰ, ਜਦ ਕਿ ਔਜਲਾ ਨੂੰ 1,25,000 ਵੋਟ ਪੈ ਗਈ ਤੇ 16,000 ਦੀ ਲੀਡ ਤੇ ਗੁਰਜੀਤ ਔਜਲਾ ਸਭ ਤੋਂ ਟੌਪ ਤੇ ਚੱਲ ਰਹੇ ਨੇ, ਤੀਜੀ ਵਾਰੀ ਐਮਪੀ ਬਣ ਸਕਦੇ ਨੇ ਲਗਾਤਾਰ। ਉੱਥੇ ਤੋਂ ਕੁਲਦੀਪ ਧਾਲੀਵਾਲ ਦੂਜੇ ਨੰਬਰ ਤੇ ਨੇ, ਮੰਤਰੀ ਨੇ, ਉਹਨਾਂ ਨੂੰ 1 ਲੱਖ ਵੋਟ ਪਈ ਹੈ। ਤੇ ਤਰਨਜੀਤ ਸਿੰਘ ਸੰਧੂ, ਇਹ ਵੀ ਉੱਪਰ ਨੀਚੇ ਹੁੰਦਾ ਰਹਿੰਦਾ, ਕਦੇ ਸੰਧੂ ਦੂਜੇ ਨੰਬਰ ਤੇ ਜਾਂਦੇ ਨੇ, ਕਦੇ ਧਾਲੀਵਾਲ ਦੂਜੇ ਤੇ ਜਾਂਦੇ ਨੇ।
ਦੇਖੋ, ਜਿਹੜਾ ਤਰਨਜੀਤ ਸਿੰਘ ਸੰਧੂ ਜਿਹੜਾ ਬੀਜੇਪੀ ਨੇ ਚਿਹਰਾ ਦਿੱਤਾ, ਬੜੀ ਉਹਨਾਂ ਨੇ ਇੱਕ ਪੋਲੀਟੀਕਲੀ ਗੇਮ ਚੱਲੀ ਹੈ, ਸਿੱਖ ਚਿਹਰਾ, ਸੋ ਜਿਨ੍ਹਾਂ ਦਾ ਪਿਛੋਕੜ ਅਕਾਲੀ ਰਿਹਾ, ਸਰ ਤੇਜਾ ਸਿੰਘ ਸਮੁੰਦਰੀ ਦੇ ਇਹ ਗ੍ਰੈਂਡਸਨ ਨੇ, ਤੇ ਕਿਤੇ ਨਾ ਕਿਤੇ ਲੋਕਾਂ ਨੇ ਜਿਹੜੇ ਉੱਥੇ ਸਿੱਖ ਵੋਟ ਤੋਂ ਵੀ ਪ੍ਰਭਾਵਿਤ ਕੀਤਾ ਇਹਨਾਂ ਨੇ, ਇਸ ਤੋਂ ਲੱਗਦਾ।
ਹੂੰ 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 ਹੂੰ
ਤੇ ਇੱਕ ਸਨੀ ਜੀ, ਮੈਂ ਸੰਦੀਪ ਜੀ ਹੋਰ ਗੱਲ ਐਡ ਕਰਨੀ ਚਾਹੁੰਦਾ ਕਿ ਇਸ ਪੂਰੀ ਇਲੈਕਸ਼ਨ ਦੇ ਵਿੱਚ ਜਿਹੜੇ ਪੰਜਾਬ ਦੇ ਲੋਕਾਂ ਨੇ ਜਿਹੜੇ ਫੋਕੀ ਬਿਆਨਬਾਜ਼ੀ ਨੂੰ ਡਿਸਲਾਈਕ ਨਕਾਰਤਾ ਔਰ ਲੋਕ ਕੰਮ ਭਾਲਦੇ ਨੇ ਜੀ।
ਹੂੰ ਨਕਾਰਤਾ ਕੰਪਾ।
ਦੇਖੋ, ਜਿਹੜਾ ਐਲਾਨ ਤੁਸੀਂ ਕੀਤਾ ਸੀ ਵੋਟਾਂ 'ਚ, ਉਹਦਾ ਹੀ ਲੋਕ ਡਿਲੀਵਰੀ ਭਾਲਦੇ ਨੇ।
ਹੂੰ ਨਹੀਂ, ਇਹਨਾਂ ਦਾ ਜਿਹੜਾ ਜ਼ੀਰੋ ਬਿਲਾਂ ਵਾਲਾ ਸੀਗਾ ਉਹ ਚੱਲਿਆ ਨਹੀਂ, ਲੋਕਾਂ ਨੇ ਨਕਾਰਤਾ ਨਾ, ਨਕਾਰਤਾ।
ਇਹ ਕਿਤੇ ਨਾ ਕਿਤੇ ਦਾ ਲੱਗਦਾ ਹੀ ਹੈ। ਔਰ ਮਹਿਲਾਵਾਂ ਜਿਹੜੀਆਂ ਉਹ ਜਦੋਂ ਆਪਾਂ ਪਿੰਡਾਂ 'ਚ ਜਾਂਦੇ ਸੀਗੇ ਤਾਂ ਉਹ ਪੁੱਛਦੀਆਂ ਸੀ ਵੀ ਸਾਡਾ ਹਜ਼ਾਰ ਹਜ਼ਾਰ ਰੁਪਇਆ ਪਾਈ ਕਿੱਥੇ।
ਹਾਂ ਹੂੰ ਹੂੰ
ਸੋ ਉਹ ਇਸ ਚੀਜ਼ ਤੋਂ ਇੱਕ ਜਿਹੜਾ ਕਲੀਅਰ ਹੋ ਗਿਆ ਕਿ ਜੋ ਐਲਾਨ ਜਿਹੜਾ ਕੋਈ ਵੀ ਸਿਆਸੀ ਧਿਰ ਕਰਦੀ ਹੈ ਉਹਨੂੰ ਡਿਲੀਵਰ ਕਰਨਾ ਪੈਣਾ, ਨਹੀਂ ਤੁਹਾਡਾ ਲੋਕ ਤੁਹਾਨੂੰ ਚੇਂਜ ਕਰ ਦੇਣ।
ਹੂੰ ਇੱਕ ਨਾ ਹੋਰ ਆਪਾਂ ਅਨੰਦਪੁਰ ਸਾਹਿਬ ਸੀਟ ਦੀ ਗੱਲ ਕਰਦੇ ਹਾਂ, ਉੱਥੇ ਕਹਿੰਦੇ ਸੀ ਵੀ ਚੰਦੂ ਮਾਜਰਾ ਮਾਲਵਿੰਦਰ ਕੰਗ ਦੇ ਨਾਲ ਰੇਸ 'ਚ ਨੇ, ਪਰ ਉਹ ਤਾਂ ਪੰਜਵੇਂ ਨੰਬਰ ਤੇ ਫਿਰਦੇ ਨੇ।
ਰੇਸ ਨੇ ਬਿਲਕੁਲ।
ਮਾਲਵਿੰਦਰ ਕੰਗ ਤੇ ਵਿਜੇਂਦਰ ਸਿੰਗਲਾ, ਕਦੇ ਵਿਜੇਂਦਰ ਸਿੰਗਲਾ ਉੱਪਰ 2000 ਦੀ ਲੀਡ ਲੈ ਜਾਂਦੇ ਨੇ, ਕਦੇ ਮਾਲਵਿੰਦਰ ਕੰਗ ਲੈ ਜਾਂਦੇ ਨੇ। ਹੁਣ ਦਾ ਜੋ ਨਤੀਜਾ ਹੈ, ਹੁਣ 3000 ਦੇ ਮਾਰਜਨ ਤੇ ਮਾਲਵਿੰਦਰ ਸਿੰਘ ਕੰਗ ਅੱਗੇ ਚੱਲ ਰਹੇ ਨੇ 1,48,000 ਵੋਟ ਲੈ ਕੇ।
ਸੰਦੀਪ ਜੀ, ਦੇਖਿਆ ਜਾਵੇ ਇਲੈਕਸ਼ਨ ਕੰਪੇਨਿੰਗ ਦੌਰਾਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਬਹੁਤ ਅੱਛੀ ਕੰਪੇਨ ਕੀਤੀ।
ਹੂੰ ਹੂੰ
ਆਮ ਆਪਾਂ ਦੇਖਦੇ ਹਾਂ ਇੱਧਰੋਂ ਉੱਧਰੋਂ ਵੀ ਵਰਕਰਾਂ ਦੀਆਂ ਡਿਊਟੀਆਂ ਉੱਥੇ ਲਗਾਈਆਂ ਗਈਆਂ ਤੇ ਬਟ ਅਨਫੋਰਚੂਨੇਟਲੀ ਕੀ ਹੋਇਆ, ਲੋਕਾਂ ਨੇ ਉੱਥੇ ਜਿਹੜਾ ਉੱਥੇ ਕੰਮ ਕਰ ਰਿਹਾ ਸੀ ਬੰਦਾ ਮਾਲਵਿੰਦਰ ਕੰਗ, 2 ਸਾਲ ਤੋਂ I think ਉੱਥੇ ਉਹ ਲੋਕ ਸਭਾ 'ਚ ਕੰਮ ਕਰ ਰਿਹਾ, ਤੇ ਉਹਨਾਂ ਨੇ ਉਹਨਾਂ ਤੇ ਭਰੋਸਾ ਜਤਾਇਆ।
ਲੱਗੀਆਂ। ਦੇਖ ਲਓ, ਜਿਹੜੇ ਬਾਹਰ ਹੀ ਆਏ ਸੀ ਵਿਜੇਂਦਰ ਸਿੰਗਲਾ, ਉਹ ਟੱਕਰ ਦੇ ਰਹੇ ਨੇ।
ਟੱਕਰ ਦੇ ਰਹੇ ਨੇ।
ਦੇਖ ਲਓ, ਪਈ ਹੈ ਵੋਟ 1,48,584 ਮਾਲਵਿੰਦਰ ਕੰਗ ਨੂੰ ਪਈ ਹੈ, ਵਿਜੇਂਦਰ ਸਿੰਗਲਾ ਨੂੰ 1,45,000 ਪਈ ਹੈ ਤੇ ਡਾਕਟਰ ਸੁਭਾਸ਼ ਸ਼ਰਮਾ ਬੀਜੇਪੀ ਵਾਲੇ 96,000 ਵੋਟ ਲੈ ਗਏ ਤੇ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਦੇ ਅੱਧ ਚ ਨੇ, 50-55,000 ਵੋਟ ਲੈ ਕੇ ਬੈਠੇ ਨੇ।
ਬਿਲਕੁਲ
ਰੇਸ 'ਚ ਵੀ ਨਹੀਂ, ਜਸਵੀਰ ਸਿੰਘ ਗੜੀ ਦੇ ਨਾਲ ਰੇਸ ਹੈ ਉਹਨਾਂ ਦੀ। ਜਸਵੀਰ ਗੜੀ 50,000 ਤੇ ਨੇ, ਉਹ 55,000 ਤੇ ਨੇ। ਮੁਕਾਬਲਾ ਮੈਨੂੰ ਲੱਗਦਾ ਗੜੀ ਨਾਲ ਪੰਜਵੇਂ ਛੇਵੇਂ ਨੰਬਰ ਦਾ ਚੱਲ ਰਿਹਾ।
ਬਿਲਕੁਲ ਜੀ, ਲੋਕਾਂ ਨੇ ਜਿਹੜਾ ਅਨੰਦਪੁਰ ਸਾਹਿਬ 'ਚ ਉਹਨਾਂ ਨੂੰ ਮਲਵਿੰਦਰ ਸਿੰਘ ਕੰਗ ਜਿਹੜੇ ਉੱਥੇ ਕੰਮ ਕਰ ਰਹੇ ਸੀ, ਫਤਵਾ ਦਿੱਤਾ।
ਨਕਾਰਤਾ, ਉਹਨਾਂ ਨੂੰ ਫਤਵਾ ਦਿੱਤਾ ਹੈ, ਕਿਉਂਕਿ ਹੋ ਸਕਦਾ ਵੀ ਆਮ ਆਦਮੀ ਪਾਰਟੀ 2 ਤੋਂ 3 ਸੀਟਾਂ ਸ਼ਾਇਦ ਇਹ ਵੀ ਨਿਕਲ ਸਕਦੀ ਹੈ ਨਾ, ਕਿਉਂਕਿ ਜੇ ਮਾਰਜਨ ਉੱਪਰ ਨੀਚੇ ਹੁੰਦਾ ਤਾਂ ਹੋ ਸਕਦਾ।
ਅਨੰਦਪੁਰ ਸਾਹਿਬ ਮੰਨ ਰਹੇ ਆ, ਜੀ
ਤੇ ਹੁਣ ਆਪਾਂ ਗੱਲ ਕਰਦੇ ਹਾਂ ਫਿਰੋਜ਼ਪੁਰ ਦੀ, ਜਿੱਥੇ ਸੁਖਬੀਰ ਸਿੰਘ ਬਾਦਲ ਐਮਪੀ ਰਹੇ ਨੇ, ਉਹ ਆਪ ਪਿੱਛੇ ਹਟ ਕੇ ਨਰਦੇਵ ਬੋਬੀ ਮਾਨ ਨੂੰ ਉੱਥੋਂ ਸੀਟ ਦਿੱਤੀ ਤੇ ਉਹ ਲੜੇ ਤੇ ਉਹ ਟੱਕਰ 'ਚ ਨੇ।
ਜੀ
ਉੱਥੇ ਕੀ ਹੈ, ਮੁਕਾਬਲਾ ਤਕੋਨਾ ਚੱਲਦਾ, ਕਦੇ ਨਰਦੇਵ ਬੋਬੀ ਮਾਨ 2000 ਤੇ ਲੀਡ ਹੋ ਜਾਂਦੇ ਨੇ, ਕਦੇ ਸ਼ੇਰ ਸਿੰਘ ਘੁਬਾਇਆ, ਕਦੇ ਆਪਣੇ ਕਾਕਾ ਬਰਾੜ ਆਮ ਆਦਮੀ ਪਾਰਟੀ।
ਜੀ।
ਹੁਣ ਦਾ ਜੋ ਉਹ ਹੈ 15,000 ਨਾ ਸੌਰੀ 1500 ਦੀ ਲੀਡ ਤੇ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਨੇ 1,15,000 ਵੋਟ ਲੈ ਕੇ।
ਸੰਦੀਪ ਜੀ, ਫਿਰੋਜ਼ਪੁਰ ਦੀ ਆਪਾਂ ਗੱਲ ਕਰੀਏ, ਉੱਥੇ ਜਿਹੜਾ 1500 ਦਾ ਮਾਰਜਨ ਹੈ, ਕੋਈ ਬਹੁਤਾ ਮਾਰਜਨ ਹੈ ਨਹੀਂ ਹੈ।
ਵੱਡਾ ਹੈ
ਸੋ ਇਸ ਤੋਂ ਵੀ ਪਤਾ ਲੱਗਦਾ ਹੈ ਕਿ ਤਿਕੋਣੀ ਉੱਥੇ ਫਾਈਟ ਹੈ, ਜਿਹੜੀ ਟਰਾਇੰਗਲ ਫਾਈਟ ਹੈ, ਤੇ ਕੁਝ ਵੀ ਹੋ ਸਕਦਾ।
ਹੂੰ
ਕਿਉਂਕਿ ਜੇ ਦੇਖੀ ਗੱਲ ਕਰੀ ਜਾਵੇ, ਜਿਹੜੇ ਆਪਣਾ ਸ਼ੇਰ ਸਿੰਘ ਘੁਬਾਇਆ ਜੀ ਨੇ, ਉਹਨਾਂ ਦੀ ਜਿਹੜੀ ਬਰਾਦਰੀ ਉੱਥੇ ਬੈਠੀ ਹੈ, ਰਾਜ ਸਿੱਖ ਬਰਾਦਰੀ, ਸੋ ਉਸ ਚੀਜ਼ ਨੂੰ ਲੈ ਕੇ ਪਲੱਸ ਕਾਂਗਰਸ ਪਾਰਟੀ ਦੀ ਟਿਕਟ ਹੈ ਉਹਨਾਂ ਕੋਲ, ਬਹੁਤ ਸਟਰੋਂਗ ਨੇ।
ਹਾਂ ਹੂੰ ਹੂੰ ਹੂੰ
ਪਰ ਜੇ ਦੇਖਿਆ ਜਾਵੇ ਤਾਂ ਜਿਹੜੇ ਬੌਬੀ ਮਾਨ ਜੀ ਨੇ, ਉਹਨਾਂ ਦਾ ਵੀ ਜਿਹੜਾ ਆਪਾਂ ਇਨਪੁਟਸ ਜਿਹੜੀਆਂ ਆਈਆਂ ਨੇ, ਤੁਹਾਨੂੰ ਵੀ ਆਈਆਂ, ਉਹਨਾਂ ਦਾ ਅਕਸ ਸਾਫ਼ ਹੈ।
ਅਕਸ ਸਾਫ਼ ਹੈ। ਹੂੰ
ਜੋਰਾ ਸਿੰਘ ਮਾਨ ਦੇ ਉਹ ਸੁਪੁੱਤਰ ਨੇ, ਤੇ ਅਕਾਲੀ ਕੇਡਰ ਜਿਹੜਾ ਉੱਥੇ ਉਹ ਪੂਰਾ ਲੱਗਿਆ ਹੋਇਆ ਹੈ ਇਹ ਸੀਟ 'ਚ, ਤੇ ਤੀਜੇ ਪਾਸੇ ਸਰਕਾਰ ਹੈ, ਕੁਝ ਵੀ ਹੋ ਸਕਦਾ, ਇਹ ਫਾਈਟ ਹੈ ਪੂਰੀ ਇਸ 'ਚ।
ਹੂੰ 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 ਤੇ ਪਟਿਆਲੇ ਦੀ ਗੱਲ ਕਰ ਲਈਏ, ਪਟਿਆਲੇ ਦੇ ਵਿੱਚ ਹੁਣ ਗਾਂਧੀ ਸਾਹਿਬ ਚੱਲ ਰਹੇ ਨੇ 7625 ਦੀ ਲੀਡ ਤੇ ਅੱਗੇ, ਪਹਿਲਾਂ ਪਿਛੜ ਗਏ ਸੀ ਮਹਾਰਾਣੀ ਪਰਨੀਤ ਕੌਰ ਤੋਂ।
ਪਟਿਆਲੇ ਦੇਖੋ, ਮਹਾਰਾਣੀ ਪਰਨੀਤ ਕੌਰ ਦਾ ਬੀਜੇਪੀ ਨੂੰ ਜਿਹੜਾ ਉੱਥੇ ਪਟਿਆਲੇ 'ਚ ਲੋਕਾਂ ਨੇ ਪਸੰਦ ਨਹੀਂ ਕੀਤਾ।
ਹੂੰ
ਜਿਵੇਂ ਮਹਾਰਾਣੀ ਸਾਹਿਬ ਦਾ ਸਿਆਸੀ ਕੱਦ ਸੀ, ਸ਼ਾਹੀ ਪਰਿਵਾਰ ਹੈ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਲੋਕਾਂ ਨੇ ਬੀਜੇਪੀ 'ਚ ਜਾਣ ਤੋਂ ਨਕਾਰਤਾ।
ਨਕਾਰ, ਕਿਉਂਕਿ ਹੁਣ ਮਹਾਰਾਣੀ 17,000 ਵੋਟ ਦੇ ਮਾਰਜਨ ਤੇ ਪਿੱਛੇ, ਜਿਹੜੇ ਹੁਣ ਤੋਂ ਅੱਧਾ ਘੰਟਾ ਪਹਿਲਾਂ ਪਹਿਲੇ ਨੰਬਰ ਤੇ ਸੀ।
ਤੀਜੇ ਨੰਬਰ ਤੇ, ਤੀਜੇ ਨੰਬਰ ਪਹਿਲੇ ਨੰਬਰ
ਮਤਲਬ ਜਦੋਂ ਪਿੰਡਾਂ ਦੀ ਵੋਟ ਖੁੱਲ੍ਹਦੀ ਹੈ ਤਾਂ ਫਿਰ ਉਹ ਧਰਮਵੀਰ ਗਾਂਧੀ ਨੂੰ ਭੁਗਤਦੀ ਹੈ, ਜੇ ਸ਼ਹਿਰੀ ਵੋਟ ਸੀ ਉਹ ਮਹਾਰਾਣੀ ਨੂੰ ਭੁਗਤ ਗਈ, ਕਿਉਂਕਿ ਮਹਾਰਾਣੀ ਹੁਣ ਇਸ ਟਾਈਮ 1,57,000 ਵੋਟ ਲਈ ਹੈ ਤੇ ਡਾਕਟਰ ਬਲਵੀਰ ਸਿੰਘ ਨੇ 1,67,000 ਲਈ ਹੈ, ਤੇ ਜਿਹੜੇ ਟੌਪ ਤੇ ਧਰਮਵੀਰ ਗਾਂਧੀ ਨੇ 1,74,000 ਤੇ ਸਭ ਤੋਂ ਟੌਪ ਤੇ ਚੱਲ ਰਹੇ ਨੇ।
ਭੁਗਤ ਭੁਗਤ।
ਤੇ ਹੁਣ ਪੰਜਾਬ ਦਾ ਜਿਹੜਾ ਅੰਕੜਾ ਹੈ, ਪੰਜਾਬ ਦੇ ਵਿੱਚ ਕਾਂਗਰਸ ਤੁਹਾਨੂੰ ਦੱਸਦਾ ਵੀ ਕਿੱਥੋਂ ਕਿੱਥੋਂ ਅੱਗੇ ਚੱਲ ਰਹੀ ਹੈ। ਕਾਂਗਰਸ ਅੰਮ੍ਰਿਤਸਰ ਤੋਂ ਕਾਂਗਰਸ ਅੱਗੇ ਚੱਲ ਰਹੀ ਹੈ। ਇਹ ਤੋਂ ਇਲਾਵਾ ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਅੱਗੇ ਚੱਲ ਰਹੇ ਨੇ, ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਨੇ, ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ ਅੱਗੇ ਚੱਲ ਰਹੇ ਨੇ ਤੇ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਅੱਗੇ ਚੱਲ ਰਹੇ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣੇ ਤੋਂ ਅੱਗੇ ਚੱਲ ਰਹੇ ਨੇ ਤੇ ਪਟਿਆਲੇ ਤੋਂ ਧਰਮਵੀਰ ਗਾਂਧੀ ਅੱਗੇ ਚੱਲ ਰਹੇ ਨੇ। ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਮੀਤ ਹੇਅਰ ਅੱਗੇ ਚੱਲ ਰਹੇ ਨੇ। ਇਹ ਤੋਂ ਇਲਾਵਾ ਚੱਬੇਵਾਲ, ਰਾਜਕੁਮਾਰ ਚੱਬੇਵਾਲ ਵੀ ਹੁਸ਼ਿਆਰਪੁਰ ਤੋਂ ਅੱਗੇ ਚੱਲ ਰਹੇ ਨੇ, ਇਹ ਵੀ ਫਸਵਾਂ ਮੁਕਾਬਲਾ
ਚੱਬੇਵਾਲ ਸ਼ੁਰੂਆਤੀ ਦੌਰ 'ਚ ਹੁਸ਼ਿਆਰਪੁਰ ਬੀਜੇਪੀ ਬਹੁਤ ਸਟਰੋਂਗ ਉੱਭਰ ਕੇ ਸਾਹਮਣੇ ਆ ਰਹੀ ਸੀ, ਬਟ ਜਿਹੜਾ ਰਾਜਕੁਮਾਰ ਚੱਬੇਵਾਲ ਜੀ ਦੇਖੋ ਪੁਰਾਣੇ ਕਾਂਗਰਸੀ ਨੇ, ਉੱਧਰ ਗਏ ਨੇ ਝਾੜੂ 'ਚ ਤੇ ਕਿਤੇ ਨਾ ਕਿਤੇ ਉਹ ਉੱਧਰ ਹਾਂ ਮੈਨੇਜ ਕਰਨ ਵਿੱਚ ਸਫਲ ਹੋਏ ਆ।
ਸੀ। ਉਹਨਾਂ ਨੂੰ ਫਰਕ ਪੈ ਗਿਆ। ਇਹ ਇੱਕ ਨਾ ਜਿਹੜੇ ਆਜ਼ਾਦ ਉਮੀਦਵਾਰ ਨੇ, ਇਹਨਾਂ ਨੇ ਵੀ ਗੇਮ ਪਲਟਤੀ, ਦੇਖੋ ਤੁਸੀਂ।
ਦੇਖੋ ਜੀ, ਦੇਖੋ ਆਜ਼ਾਦ ਉਮੀਦਵਾਰ ਜਿਹੜੇ ਖੜ੍ਹੇ ਆ, ਉਹਨਾਂ ਨੇ ਅਪੀਲਾਂ ਸੋਸ਼ਲ ਮੀਡੀਆ ਰਾਹੀਂ ਕੀਤੀਆਂ, ਠੀਕ ਹੈ ਜੀ।
ਸੋਸ਼ਲ ਮੀਡੀਆ ਰਾਹੀਂ ਚੱਲਿਆ।
ਅਤੇ ਭਾਈ ਸਰਬਜੀਤ ਸਿੰਘ ਖਾਲਸਾ ਉਹ ਕਹਿੰਦੇ ਨਜ਼ਰ ਆਏ ਕਿ ਮੇਰੀ ਕੌਮ ਮੈਨੂੰ ਸਾਂਭੂਗੀ।
ਹੂੰ ਹੂੰ
ਸੋ ਕੌਮ ਨੇ ਕਿਤੇ ਨਾ ਕਿਤੇ ਸਾਂਭਿਆ ਔਰ ਇਹ ਜਿਹੜੀ ਦੋ ਸੀਟਾਂ ਨੇ, ਇਹ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਰਾਜਨੀਤੀ ਤੈਅ ਕਰਨਗੀਆਂ।
ਕਹਿੰਦੇ ਨੇ ਵੀ ਇੱਕ ਪਾਰਟੀ ਖੇਤਰੀ ਪਾਰਟੀ ਉੱਠ ਸਕਦੀ ਹੈ। ਇਲਜ਼ਾਮ ਲਾਉਂਦੇ ਸੀ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਵਾਲੇ, ਇਲਜ਼ਾਮ ਸੀ, ਅਸੀਂ ਇਹਨੂੰ ਕਹਿੰਦੇ ਨਹੀਂ ਵੀ ਇਲਜ਼ਾਮ ਸੀ ਵੀ ਸਾਡੇ WhatsApp ਵੀ ਬੰਦ ਕਰ ਦਿੱਤੇ ਗਏ ਪ੍ਰਚਾਰ ਲਈ, ਉਹਨਾਂ ਦੇ ਪਰਿਵਾਰ ਵੱਲੋਂ ਸਰਕਾਰ ਤੇ ਇਲਜ਼ਾਮ ਲਾਏ ਗਏ ਸੀ, ਪਰ ਆਹ ਕੁਛ ਹੋਣ ਦੇ ਬਾਵਜੂਦ ਵੀ ਉੱਥੇ ਵੱਡੀ ਲੀਡ।
ਬੰਦ ਕਰ, ਬਿਲਕੁਲ। ਇਹੀ ਡੈਮੋਕ੍ਰੇਸੀ ਦੀ ਖੂਬਸੂਰਤੀ ਹੈ ਜੀ। ਆਪਣੇ ਕੋਲ ਲੋਕਤੰਤਰ 'ਚ ਹੱਕ ਹੈ, ਸੋ ਲੋਕਾਂ ਨੇ ਆਪਣੇ ਹੱਕ ਦਾ ਇਸਤੇਮਾਲ ਕੀਤਾ ਅਤੇ ਉਹਨਾਂ ਦੇ
ਜਿਵੇਂ 27 ਦੇ ਵਿੱਚ ਪਤਾ ਨਹੀਂ ਲੱਗਿਆ ਨਾ ਆਪਣਾ, ਸੌਰੀ 22 ਦੇ ਵਿੱਚ ਪਤਾ ਨਹੀਂ ਲੱਗਿਆ ਕਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਬਣ ਗਈ, ਤੇ ਹੁਣ ਪਤਾ ਨਹੀਂ ਲੱਗਿਆ ਕਿਵੇਂ ਉਡਾਤੀ।
ਲਹਿਰ। ਇਹੀ ਸੰਦੀਪ ਜੀ ਮੈਂ ਕਹਿਣਾ ਚਾਹੁੰਦਾ ਕਿ ਲੋਕ ਡਿਲੀਵਰੀ ਭਾਲਦੇ ਆ ਤੁਹਾਡੇ ਤੋਂ ਕਿ ਤੁਸੀਂ ਕੰਮ ਜਿਹੜੇ ਵਾਅਦੇ ਕੀਤੇ ਸੀ ਉਹ ਦੱਸੋ ਕਿੱਥੇ ਨੇ।
ਦੱਸੋ, ਜੇ ਚੰਗਾ ਕਰਾਂਗੇ ਤਾਂ ਚੰਗਾ ਮਿਲੂਗਾ।
ਸੋ
ਕਿਉਂਕਿ ਦੇਖੋ, ਜੇ ਆਪਾਂ ਕਰੀਏ ਗੱਲ ਵੀ ਪੰਜਾਬ ਦੇ ਵਿਕਾਸ ਦੀ, ਤਾਂ ਬਾਦਲਾਂ ਨੇ ਬਹੁਤ ਕਰਿਆ, ਅਕਾਲੀ ਦਲ ਨੇ ਬਹੁਤ ਕਰਿਆ। ਧੱਬਾ ਲੱਗਿਆ ਅਕਾਲੀ ਦਲ ਤੇ ਬੇਅਦਬੀ ਦਾ, ਮਾਫੀ ਦਾ, ਲੋਕਾਂ ਨੇ ਨਗਾਰ ਕੇ ਪਰੇ ਮਾਰੇ, ਹੁਣ ਸੀਟਾਂ ਨੂੰ ਵੀ ਤਰਸਦੇ ਨੇ, ਇੱਕ ਸੀਟ ਤੇ ਇਹ ਫਾਈਟ 'ਚ ਹੈ।
ਬਿਲਕੁਲ ਬਿਲਕੁਲ
ਠੀਕ ਹੈ, ਉਸੇ ਤਰ੍ਹਾਂ ਜੇਕਰ ਕੰਮ ਕਰੂਗੀ ਸਰਕਾਰ ਤਾਂ ਲੋਕ ਫਤਵਾ ਦੇਣਗੇ, ਨਹੀਂ ਨਹੀਂ ਔਖਾ ਹੈ।
ਦੇਣਗੇ ਜੀ, ਦੇਣਗੇ, ਬਿਲਕੁਲ।